ਕਿਸੇ ਨੂੰ ਕੋਈ ਫਿਜ਼ੀਕਲ ਪ੍ਰੋਬਲਮ ਹੈ, ਕਿਸੇ ਬੰਦੇ ਨੇ ਡਿਸੀਜਨ ਲੈਣਾ ਵੀ ਮੈਂ ਲਾਈਨ ਚੋਇਸ ਕਰਨੀ ਹੈ, ਮੈਂ ਘਾਟਾ ਪੈ ਰਿਹਾ, ਮੈਂ ਲੂਜ਼ ਕਰ ਰਿਹਾ ਹਾਂ। ਸਟੱਡੀ ਦੇ ਵੀ ਇਹਨੂੰ ਕਿਸ ਲਾਈਨ ਦੇ ਵਿੱਚ ਬੱਚੇ ਨੂੰ ਸਟੱਡੀ ਕਰਵਾਈ ਜਾਵੇ।
ਹਾਂਜੀ।
ਕਿਸੇ ਨੇ ਪੋਲਿਟਿਕਸ ਦੇ ਵਿੱਚ ਪੰਗਾ ਲੈਣਾ, ਪੰਗਾ ਲੈਣਾ ਕਹਿੰਦਾ ਹੁੰਦਾ ਮੈਂ ਪੁੱਤਰ, ਤੇ ਪੰਗਾ ਲੈਣੀ ਹੁੰਦਾ ਹੈਗਾ।
ਜੀ।
ਉਹਨਾਂ ਚੀਜ਼ਾਂ ਵਾਸਤੇ ਤੁਸੀਂ astrologer ਨੂੰ, ਮੈਨੂੰ ਨਹੀਂ, ਕਿਸੇ ਨੂੰ ਵੀ ਮਿਲੋ। ਜੇ ਤੁਹਾਡੇ ਕੋਲ ਕੰਪਲੀਟ ਬਾਇਓਡਾਟਾ ਨਹੀਂ ਹੈਗਾ ਤਾਂ ਪਾਮਿਸਟਰੀ ਦਾ ਤੋਂ ਟਾਈਮ ਲਓ। ਮੈਂ ਪਾਮਿਸਟਰੀ ਦਾ ਟਾਈਮ ਨਹੀਂ ਦੇ ਰਿਹਾ, ਇਹ ਤੇ ਟਾਈਮ ਬਹੁਤ ਲੱਗਦਾ ਹੈ।
ਅੱਛਾ ਜੀ।
ਕਈ ਵਾਰ ਤਾਂ ਸ਼ੁਰੂ 'ਚ ਹੋ ਜਾਂਦਾ, ਬੜੀ ਬਰੀਕੀ ਹੈ ਉਹਦੇ ਤਾਂ ਉੱਧਰ ਨੌ ਸਟਾਰ ਹੈਗੇ, ਤੁਸੀਂ ਨੌ ਸਟਾਰ ਪੜ੍ਹ ਕੇ ਦੇਖ ਲਓਗੇ ਕਿੱਥੇ ਕਿੱਥੇ ਕਿਹੜੇ ਖਾਨਿਆਂ 'ਚ ਕੀ ਪ੍ਰਭਾਵ ਹੈਗਾ। ਤੇ ਇੱਕ ਬੱਚੇ ਆਪਣੀ ਗੱਲ ਚੱਲਦੀ ਚੱਲਦੀ ਵਿੱਚ ਰਹਿ ਗਈ ਸੀਗੀ, ਤੁਹਾਨੂੰ ਕੋਈ ਸ਼ੱਕ ਪੈਦਾ ਹੋ ਗਿਆ ਵੀ ਸਾਡਾ ਬੱਚਾ ਗਲਤ ਸੰਗਤ 'ਚ ਜਾ ਰਿਹਾ ਜਾਂ ਨਸ਼ੇ ਕਰਨ ਲੱਗ ਸਕਦਾ ਹੈ। ਉਸ ਸਮੇਂ ਤਾਂ ਤੁਸੀਂ ਧੱਕੇ ਨਾਲ ਹੀ ਆ ਜਾਓ।
ਅੱਛਾ ਜੀ।
ਉਸ ਦੇਖਿਆ ਜੇ ਵੀ ਕਿਹੜਾ ਸਟਾਰ ਇਹਨੂੰ ਇਸ ਪਾਸੇ ਪ੍ਰੇਰਿਤ ਕਰ ਰਿਹਾ ਹੈ। ਬੜੇ ਬੱਚਿਆਂ ਦੇ ਪੁੱਤਰ ਨਸ਼ੇ ਛੁਡਾ ਚੁੱਕੀ ਹਾਂ, ਉਪਾਅ ਕਰਕੇ ਛੁਡਾ ਸਕਦੇ ਹਾਂ।
ਅੱਛਾ ਜੀ, ਉਪਾਅ ਕਰਕੇ ਆਪਾਂ ਬੱਚਿਆਂ ਨੂੰ ਨਸ਼ਿਆਂ ਵੱਲੋਂ ਮੋੜ ਸਕਦੇ।
ਉਹਦੇ 'ਚ ਰੈਮੀਡੀਜ਼ ਕੁਛ ਤਾਂ ਇੰਸਟਰਕਸ਼ਨਾਂ ਹੁੰਦੀਆਂ ਵੀ ਇੱਥੇ ਉੱਥੇ ਤੁਸੀਂ ਰੋਕੋ, ਇਸ ਸਾਈਡ ਤੁਹਾਨੂੰ ਪ੍ਰੋਬਲਮ ਆ ਰਹੀ ਹੈ।
ਅੱਛਾ।
ਦੂਸਰਾ ਉਪਾਅ ਕਰਕੇ ਉਸ ਸਟਾਰਾਂ ਦੀ ਬੇਨਤੀ ਦੁਆਪਨ ਕਰਕੇ ਸਾਰਾ ਕੁਝ ਕੀਤਾ ਜਾ ਸਕਦਾ ਹੈ।
ਅੱਛਾ ਜੀ। ਅੱਛਾ, ਇੱਕ ਪ੍ਰੋਬਲਮ ਅੱਜ ਕੱਲ੍ਹ ਲੋਕਾਂ ਦੇ ਵਿੱਚ ਇਹ ਵੀ ਆ ਰਹੀ ਹੈ ਕਿ ਕਈ ਬੱ- ਕਈ ਲੋਕਾਂ ਦੇ ਕੋਲੇ ਜਿਵੇਂ ਵਿਆਹ ਨਹੀਂ ਹੁੰਦੇ, ਅਹ ਜ਼ਮੀਨ ਜਾਇਦਾਦ ਬਹੁਤ ਹੁੰਦੀ ਆ, ਨੌਕਰੀ ਵਧੀਆ ਹੁੰਦੀ ਆ, ਕੋਈ ਬੰਦਾ ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਹੁੰਦਾ, ਤੇ ਫਿਰ ਵੀ ਵਿਆਹ ਨਹੀਂ ਹੋ ਰਿਹਾ ਹੁੰਦਾ।
ਹੂੰ ਉਹਦੇ ਵਿੱਚ ਵੀ ਦੇਖਿਆ ਜਾਂਦਾ ਪੁੱਤਰ ਵੀ ਇਹ ਕੀ ਪ੍ਰੋਬਲਮ ਹੈ, ਕਿਉਂ ਨਹੀਂ ਵਿਆਹ ਹੋ ਰਿਹਾ। ਇੱਕ ਤਾਂ ਅਸੀਂ ਆਪ ਹੀ ਗੜਬੜ ਕਰਤੀ ਅਲਟਰਾਸਾਊਂਡ ਕਰਾ ਕੁੜੀਆਂ ਨੂੰ, ਵਿਆਹ ਮੁੰਡਿਆਂ ਦੇ ਘੱਟ ਹੋ ਰਹੇ ਆ।
ਜੀ।
ਇਹ ਤੁਸੀਂ ਨੋਟ ਕਰਿਓ, ਮੇਰੇ ਕੋਲ ਜਿਹੜੇ ਜ਼ਿਆਦਾ ਕੇਸ ਆਉਂਦੇ ਆ ਵੀ ਮੁੰਡਿਆਂ ਦੇ ਵਿਆਹ ਘੱਟ ਹੋ ਰਹੇ ਆ ਜਾਂ ਨਹੀਂ ਹੋ ਰਹੇ, ਕੁੜੀਆਂ ਦੇ ਵਿੱਚ ਖੁਸ਼ ਆਉਂਦੇ ਆ, ਉਹਨਾਂ ਦਾ ਸਟਾਰ ਨਹੀਂ ਪ੍ਰੋਬਲਮ।
ਹਾਂਜੀ। ਜੀ।
ਮੁੰਡੇ ਦੇ ਸਟਾਰ ਵੀ ਇਸ ਤਰੀਕੇ ਦੇ ਹੁੰਦੇ ਹੈਗੇ, ਉਸ ਅਲਟਰਾਸਾਊਂਡ ਖਾ ਗਈ, ਬਾਕੀ ਸਟਾਰ ਹੁੰਦੇ ਉਸ ਤਰੀਕੇ ਦੇ, ਉਹ ਦਾਨ ਪੁੰਨ ਕਰਕੇ ਹੋ ਜਾਂਦੇ। ਕਈ।